ਕੈਪਟਨ ਸਿੰਘ ਦੇ ਕੰਮ ਕਰਤੇ ਕਾਲੇ, ਕਤਈ ਕਾਲੇ, ਰਗੜ ਤੇ ਕਤਈ ਕਾਲੇ ਕੱਢ ਦੇ।
ਰਗੜ ਦੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਮੇਰੇ ਵਲੌਗ ਦਾ ਛੇਵਾਂ ਦਿਨ। ਦੇਖੋ ਗਾਇਸ, ਕਿੱਡੀ ਘੈਂਟ ਧੁੱਪ ਨਿਕਲੀ। ਸਾਰੇ ਲੋਕੀ ਅੱਜ ਫੇਰ ਕੱਪੜੇ ਕੁਪੜੇ ਪਾ ਕੇ ਛੱਤਾਂ ਤੇ, ਸਾਡੇ ਵੀ ਪੈ ਹੀ ਗਏ ਥੋੜੇ, ਲੇਕਿਨ ਕੋਈ ਨਾ, ਸਹੀ ਆ। ਅਸੀਂ ਛੱਤ ਤੇ ਹੀ ਖੇਤੀ ਲਾਈ ਆ ਗਏ। ਇਹਦਾ ਧਨੀਆ ਬੀਜਿਆ ਵਾ, ਆ ਗਾਜਰਾਂ ਵਾ, ਨਹੀਂ ਮੂਲੀਆਂ, ਸੋਰੀ ਮੂਲੀਆਂ, ਧਨੀਆ, ਬਾਕੀ ਆ ਸਾਰੀਆਂ ਚੀਜ਼ਾਂ ਵਾ। ਤੇ ਸਾਡਾ ਇੱਕ ਹੋਰ ਪੋਸਟਰ ਬਣ ਕੇ ਆ ਗਿਆ ਵਾ ਤੇ ਹੁਣ ਅਸੀਂ ਇੱਕ ਹੋਰ ਲਾਉਣਾ ਵਾ। ਉਹਦਾ ਅਸੀਂ ਪਹਿਲਾਂ ਤਾਂ ਫਰੇਮ ਬਣਵਾ ਕੇ ਲੈ ਕੇ ਆਉਣਾ ਵਾ। ਪਹਿਲਾਂ ਉਹ ਬਣਵਾ ਕੇ ਲੈ ਕੇ। ਕੀ ਲੱਭਣ ਡਿਆ ਓਏ? ਇੰਚੀ ਟੇਪ ਪਤਾ ਨਹੀਂ ਯਾਰ ਕਿੱਥੇ ਪਈ, ਮੈਂ ਆਪ ਨਹੀਂ ਵੇਖੀ ਬੜੇ ਦਿਨਾਂ ਦੀ। ਚਲੋ ਗਾਇਸ, ਆ ਰਿਹਾ ਗਾਇਸ ਦੂਜਾ ਪੋਸਟਰ। ਗਾਇਸ, ਅੱਜ ਤੁਹਾਨੂੰ ਦਿਖਾਉਣੇ ਕਿ ਸੀਰੀਅਸ ਆ ਕੈਪਟਨ ਸਿੰਘ ਨੇ ਕੋ ਕਰਤਾ ਜੋ।
ਮੈਂ ਨਹੀਂ, ਉਹ ਭੂਆ ਨੇ ਬਣਾਈ, ਉਹ ਵੇਖੋ।
ਗਾਇਸ, ਆ ਵੇਖੋ, ਤੁਸੀਂ ਵੇਖਣ ਦੇ ਧੂਆਂ ਧੂਆਂ ਹੀ ਆਵੇ, ਵੈਂਟੀਲੇਟਰ ਵੀ ਚਲਾਤਾ ਆ। ਚੱਕੋ ਕੈਪਟਨ ਸਿੰਘ ਦੇ ਕੰਮ ਕਰਤੇ ਕਾਲੇ, ਕਤਈ ਕਾਲੇ, ਰਗੜ ਤੇ ਕਤਈ ਕਾਲੇ ਕੱਢ ਦੇ।
ਰਗੜ ਦੇ ਯਾਰ। ਚਾਹ ਵੇਖੇ ਤੋਂ ਹੁਣ ਇੱਕ ਨੰਬਰ ਬਣ ਚਾਹ ਨਾਲ ਪਾਪਕੌਰਨ ਬਣਾਉਣਾ ਹੈ।
ਚਾਹ ਵੀ ਕਾਲੀ ਕਰਤੀ। ਹੁਣ ਵੇਖਿਓ,
ਆ ਮੁੰਡੇ ਨੇ ਫਲੇਮ ਹਾਈ ਕਰਤੀ ਤੇ ਉਹ
ਕੈਪਟਨ ਸਿੰਘ ਆਂਦੇ ਅੱਜ ਫਿਰ ਪੌਪਕੌਰਨ ਨਹੀਂ ਬਣੇ ਤੇ ਚਾਹ ਪੀਵਾਂਗੇ ਰੱਜ ਕੇ।
ਆਹ ਵੇਖੋ ਮਟੀਰੀਅਲ
ਆਹ ਵੇਖੋ, ਮਟੀਰੀਅਲ ਵੀ ਫੁੱਲ। ਬਿਸਕੁਟ ਵੇਖੋ ਕਿੱਡੇ ਘੈਂਟ ਰੱਖੇ ਲਿਆ ਲਿਆ ਕੇ।
ਮਾਮੇ ਦੀ ਫਲੈਸ਼ ਹੀ ਖਾ ਲਿਆ ਕਰ।
ਕਤਈ ਗਾਇਸ, ਤੁਹਾਨੂੰ ਮੈਂ ਕੀ ਦੱਸਾਂ, ਜਿਹੜੇ ਆ ਵਾ ਉਹੀ ਆ ਆ ਬਸ ਚਾਕਲੇਟਾਂ ਦੀ ਕਮੀ ਰਹਿ ਗਈ। ਕਤਈ ਗਾਇਸ, ਸੇਮ ਬਿਸਕੁਟ ਰੱਖੇ ਮੁੰਡੇ ਨੇ। ਆਵੇ ਆਵੇ
ਨਹੀਂ, ਮੈਂ ਸੋਚਿਆ ਤੁਸੀਂ ਪਾਤਾ ਹੋਣਾ। ਵੱਲਾ ਵੱਲਾ
ਗਾਇਸ, ਇਹਨਾਂ ਗੁੜ ਹੀ ਨਹੀਂ ਪਾਇਆ, ਚਾਹ ਕਾਦੀ ਜਿਹ ਚ ਗੁੜ ਨਹੀਂ।
ਵੱਲਾ ਹਬੀਬੀ,
ਚਾਹ ਕਿੱਥੋਂ ਆ? ਹਾਂਜੀ ਗਾਇਸ, ਕੀ ਹੋਇਆ? ਕੈਪਟਨ ਸਿੰਘ ਲੱਭ ਰਹੇ ਨੇ ਗੁੜ, ਉਹ ਲਿਆ ਤੋੜ।
ਬਹੁਤ ਨਾ।
ਵਾਧੂ ਵਾਧੂ ਸੁੱਟਦੇ ਫੇ ਚਾਹ ਚ। ਆ ਸੁੱਟ ਚਾਹ ਚ ਗੁੜ। ਹੁਣ ਗਾਇਸ, ਮੈਂ ਤਾਂ ਪੀਣਾ ਨੀ ਚਾਹ, ਇੰਨਾ ਹੀ ਪੀਣੀ ਹੁੰਦੀ ਚਾਹ, ਮੈਂ ਤਾਂ ਦੁੱਧ ਨਹੀਂ ਸਾਰਨਾ ਆਪਣਾ ਕੰਮ, ਰੱਜ ਕੇ ਪੀਣਾ ਦੁੱਧ। ਆ ਖਾ ਲਾ ਬਿਸਕੁਟ। ਚਲੋ ਬਿਸਕੁਟ ਵੀ ਖਾ ਲੈਨੇ ਆ। ਤੁਹਾਨੂੰ ਮੈਂ ਗਾਇਸ ਦੱਸਣ ਡਿਆ, ਕਦੇ ਸੇਮ ਸੇਮ ਬਿਸਕੁਟ ਹੁੰਦੇ ਸਾਡੇ ਘਰੇ, ਜਿਹੜੇ ਇੱਥੇ ਉਹੀ ਇੱਥੇ। ਘਰ ਦੀ ਬਣਾਈ ਹੋਈ ਚੀਜ਼ੀ ਬੜੀ ਘੈਂਟ ਗਾਇਸ। ਦੱਸਿਓ ਜੇ ਇਹਨਾਂ ਦੇ ਘਰੇ ਬਣੀ ਐ ਐਤਕੀ ਸਾਲ ਵੀ।